ਜਿੱਥੇ ਸਤਿਗੁਰਾਂ ਦੇ ਪਾਵਨ ਸਥਾਨ ਦੇ।
ਕਿ ਅਕਾਲ ਤਖਤ ਸਾਹਿਬ ਤੋਂ ਪਹਿਲੀ ਵਾਰੀ ਇਹੋ ਜਿਹੀ ਆਵਾਜ਼ ਉੱਠ ਰਹੀ ਆ। ਮੈਂ ਤੁਹਾਨੂੰ ਦੱਸਦਾ ਕਿ ਸਾਰਿਆਂ ਨੂੰ ਪਤਾ ਕਿ ਜਦ ਵੀ ਜ਼ੁਲਮ ਹੁੰਦਾ ਹੈ ਨਾ ਮਨੁੱਖਤਾ ਤੇ, ਜਦ ਵੀ ਇਹੋ ਜਿਹੀ ਗੱਲ ਆਉਂਦੀ ਆ, ਤਾਂ ਸਿੱਖ ਕੌਮ ਸਭ ਤੋਂ ਪਹਿਲੀ ਐਸੀ ਕਮਿਊਨਿਟੀ ਆ ਜਿਹੜੀ ਆਪਣੇ ਆਪ ਪਿੱਛੇ ਛੱਡ ਕੇ ਕੋਈ ਵੀ, ਚਾਹੇ ਨੈਚੁਰਲ ਕਲੈਮਿਟੀ ਸੀਗੀ, ਤੁਸੀਂ ਦੇਖਿਆ ਕੋਵਿਡ ਦਾ ਟਾਈਮ ਸੀਗਾ, ਲੋਕਾਂ ਆਪਣੇ ਮਾਪੇ ਦੀਆਂ ਲਾਸ਼ਾਂ ਨੂੰ ਹੱਥ ਨਹੀਂ ਲਾਇਆ, ਲੇਕਿਨ ਸਾਡੀ ਕੌਮ ਇੱਕ ਐਸੀ ਕੌਮ ਸੀ ਸੂਰਮਿਆਂ ਵਾਂਗ ਖੜੀ ਹੋਈ। ਹੋਰ ਅੱਜ ਕਿਉਂ ਜ਼ਰੂਰੀ ਆ? ਕਿਉਂਕਿ ਅੱਜ ਪੂਰੇ, ਜਿਵੇਂ ਤੁਸੀਂ ਖਾਲਿਸਤਾਨ ਦੀ ਵੀ ਗੱਲ ਕੀਤੀ, ਭਾਰਤ ਦੀ ਵੀ ਗੱਲ ਕੀਤੀ, ਅੱਜ ਪੂਰੇ ਭਾਰਤ ਤੇ ਉਹੋ ਜਿਹੀ ਚੀਜ਼ਾਂ ਹੋ ਗਈਆਂ, ਇੱਕ ਐਸੇ ਲੋਕ ਆ ਕੇ ਕਬਜ਼ਾ ਕਰਕੇ ਬਹਿ ਚੁੱਕੇ ਨੇ ਜਿਨ੍ਹਾਂ ਦੇ ਕੋਲ ਸਾਰੇ ਰਿਸੋਰਸਸ, ਸਾਰੀ ਪਾਵਰਸ ਨੇ। ਉਸ ਚੀਜ਼ ਨੂੰ ਮੈਨੀਪੂਲੇਟ ਕਰਕੇ EVM EVM ਦੇ ਰਾਹੀਂ ਸਰਕਾਰ ਬਣਾ ਕੇ ਪੂਰਾ ਤੰਤਰ ਇਸਤੇਮਾਲ ਕਰਕੇ ਸਾਡੇ ਲਈ ਕੁਝ ਨਹੀਂ ਬਚ ਰਿਹਾ। ਜਿਹੜੇ ਗਰੀਬ ਨੇ ਹੋਰ ਗਰੀਬ ਹੋ ਗਏ। ਜਿੱਦਾਂ ਸਾਡਾ ਸਿੱਖ- ਸਿੱਖੀ ਸਿਧਾਂਤ ਕੀ ਕਹਿੰਦੇ ਆ, ਸਾਡੇ ਗੁਰੂ ਸਾਹਿਬ ਨੇ ਸਾਰਿਆਂ ਨੂੰ ਇਕੁਅਲ ਟਰੀਟਮੈਂਟ ਦਿੱਤਾ, ਜਾਤ ਪਾਤ ਖਤਮ ਕੀਤੀ, ਜਿਹੜੇ ਗਰੀਬ ਸੀਗੇ ਉਹਨਾਂ ਨੂੰ ਖਾਲਸਾ ਸਜਾਇਆ, ਸ਼ਸਤਰਧਾਰੀ ਕੀਤਾ ਕਿ ਤੁਸੀਂ ਆਪਣੇ ਸੈਲਫ ਡਿਫੈਂਸ ਲਈ ਰੱਖਿਆ ਕਰ ਸਕਦੇ ਹੋ, ਗਰੀਬਾਂ ਦੀ ਵੀ, ਮਜ਼ਲੂਮਾਂ ਦੀ ਵੀ, ਆਪਣੀ ਵੀ। ਤੇ ਇਹ ਸਾਡੀ ਹੁਣ ਸਭ ਤੋਂ ਵੱਡੀ ਰਿਸਪੌਂਸਿਬਿਲਟੀ ਹੈ ਭਾਜੀ, ਜਿੰਨੇ ਵੀ ਲੋਕ ਸੁਣ ਰਹੇ ਨੇ, ਕਿ ਇਸ ਹੁਣ ਉਹ ਟਾਈਮ ਆ ਗਿਆ ਕਿ ਜੇ ਤੁਸੀਂ ਹੁਣ ਨਹੀਂ ਲੜੇ ਫਿਰ then there is no option after ਦੋ ਹਜ਼ਾਰ ਚੌਵੀ ਦੇ ਬਾਅਦ।
ਇਕੱਤੀ ਤਰੀਕ ਨੂੰ ਬਾਮਨ ਮੇਸਰਾਮ ਜੀ ਵੱਲੋਂ ਜਿਹੜਾ EVM ਦਾ ਮੁੱਦਾ, ਉਸ ਨੂੰ ਲੈ ਕੇ ਉੱਥੇ ਪੱਕਾ ਮੋਰਚਾ ਖੋਲ੍ਹਣ ਜਾ ਰਿਹਾ। ਅਸੀਂ ਪੰਥਕ ਪੰਜਾਬ ਵੱਲੋਂ ਉੱਥੇ ਨੁਮਾਇੰਦਗੀ ਕਰਾਂਗੇ, ਬਾਬਾ ਕੁਲਵਿੰਦਰ ਸਿੰਘ ਜੀ ਦਾਸ, ਜਿੰਨੀਆਂ ਹੋਰ ਪੰਥਕ ਜਥੇਬੰਦੀਆਂ ਨੇ, ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਆਪਾਂ ਨੇ ਡਾਕਟਰ ਰਿਤੂ ਦਾ ਵੀ ਸਾਥ ਦੇਣਾ ਤੇ ਜੋ ਬਾਮਨ ਮੇਸਰਾਮ ਜੀ EVM ਦਾ ਜਿਹੜਾ ਹੈਗਾ ਮੋਰਚਾ ਲਾਉਣ ਜਾ ਰਹੇ ਨੇ। ਦੇਖੋ, ਜਿਹੜੀ ਆ ਸਰਕਾਰ ਆ ਇਸ ਟਾਈਮ ਚੱਲ ਰਹੀ ਆ, ਉਹ ਲੋਕਾਂ ਦੀ ਚੁਣੀ ਹੋਈ ਨਹੀਂ, ਇਹ EVM ਦੁਆਰਾ ਚੁਣੀ ਗਈ ਆ। ਤਾਂ ਹੀ ਲੋਕਾਂ ਦੇ ਉੱਤੇ ਭਾਰੀ ਤਸ਼ੱਦਦ ਹੋ ਰਹੇ ਨੇ, ਚਾਹੇ ਸਿੱਖ ਕੌਮ ਆ, ਮੁਸਲਮਾਨ ਆ, ਆਪਣੇ ਜਿਹੜੇ ਦੂਸਰੇ ਲੰਗਾਇਤ ਨੇ, ਬੋਧੀ ਨੇ, ਜੈਨੀ ਨੇ, ਈਸਾਈ ਨੇ, ਐਸ ਟੀ, ਓ ਬੀ ਸੀ, ਸਾਰੇ ਜਿਹੜੇ ਵਰਗਾਂ ਦੇ ਉੱਤੇ ਜ਼ੁਲਮ ਕਰ ਰਹੀ ਆ। ਜੇ ਲੋਕਾਂ ਦੀ ਚੁਣੀ ਹੁੰਦੀ, ਵੋਟ ਦੁਆਰਾ ਚੁਣੀ ਹੁੰਦੀ ਸਰਕਾਰ, ਉਹ ਸੌ ਵਾਰ ਸਾਰੇ ਵਰਗਾਂ ਦਾ ਖਿਆਲ ਰੱਖਦੀ, ਸਾਰਿਆਂ ਦਾ ਉਹ ਸਤਿਕਾਰ ਕਰਦੀ, ਪਰ ਇਹ EVM ਦੀ ਪੈਦਾਇਸ਼ ਆ। ਤੇ ਹੁਣ ਵੀ ਜਿਹੜੀ ਇਲੈਕਸ਼ਨ ਹੋਣੀ ਆ ਦੋ ਚਾਰ ਮਹੀਨਿਆਂ ਨੂੰ, ਉਹ ਵੀ ਅਸੀਂ ਮੰਗ ਕਰ ਰਹੇ ਆ, ਜਿਹੜਾ ਚੋਣ ਕਮਿਸ਼ਨਰ ਆ ਉਹਦੇ ਅੱਗੇ ਧਰਨੇ ਵੀ ਲੱਗਣਗੇ, ਪ੍ਰੋਟੈਸਟ ਵੀ ਹੋਣਗੇ, ਪੱਕਾ ਮੋਰਚਾ ਵੀ ਲੱਗੂਗਾ ਵੀ ਜਿਹੜੀ ਬੈਲਟ ਆ ਪੇਪਰ ਦੇ ਉੱਤੇ ਇਲੈਕਸ਼ਨ ਕਰਾਈ ਜਾਵੇ, EVM ਨੂੰ ਰੱਦ ਕੀਤਾ ਜਾਵੇ, ਕਿਉਂਕਿ ਜੇ EVM ਦਾ ਇੱਕ ਬਟਨ ਦੱਬਦੇ ਆ, ਉਹ ਸਾਰੇ ਹੀ ਭਾਜਪਾ ਨੂੰ ਵੋਟ ਜਾਂਦੀ ਆ। ਇਸ ਕਰਕੇ ਅਸੀਂ ਮੰਗ ਕਰਦੇ ਆ ਜਿਹੜਾ ਚੋਣ ਕਮਿਸ਼ਨਰ ਆ ਕਿ EVM ਖਤਮ ਕਰਕੇ ਬੈਲਟ ਪੇਪਰ ਤੇ ਚੋਣ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਲੋਕ ਨੇ, ਭਾਰਤ ਦੀ ਜਨਤਾ, ਪੰਜਾਬ, ਹਰਿਆਣਾ, ਯੂਪੀ, ਜਿੰਨੇ ਵੀ ਹੈਗੇ ਨੇ ਸੂਬੇ ਸਾਰੇ, ਉਹਨਾਂ ਦੀ ਵੋਟ ਦਾ ਇਸਤੇਮਾਲ ਸਹੀ ਹੋ ਸਕੇ। ਉਹ ਸਹੀ ਤਾਂ ਹੋਊਗਾ ਜੇ ਬੈਲਟ ਪੇਪਰ ਦੇ ਉੱਤੇ ਜਿਹੜੀ ਹੈਗੀ ਚੋਣ ਹੋਊਗੀ, ਤਾਂ ਹੀ ਲੋਕਾਂ ਦੀ ਜਿਹੜੀ ਸਰਕਾਰ ਉਹ ਆ ਸਕਦੀ ਆ, ਤਾਂ ਹੀ ਉਹਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਜੇ ਲੋਕਾਂ ਦੁਆਰਾ ਚੁਣੀ ਹੋਊਗੀ।
ਬਾਬਾ ਜੀ, EVM ਦੇ ਅਗੇਂਸਟ ਤੁਸੀਂ ਆਪੋਜੀਸ਼ਨ ਦਾ ਕੀ ਰੋਲ ਸਮਝਦੇ ਹੋ?
ਦੇਖੋ, EVM ਜਿਹੜਾ ਹੈਗਾ, ਇਹ ਜਿਹੜਾ ਹੈਗਾ ਇਹਨੂੰ ਹੈਂਗ ਕਰਕੇ ਜਿਹੜੀਆਂ ਸਰਕਾਰਾਂ ਨੇ ਉਹ ਆਪ ਜਿੱਤਦੀਆਂ ਨੇ, ਲੋਕਾਂ ਦੁਆਰਾ ਨਹੀਂ ਚੁਣੀ ਜਾਂਦੀ ਸਰਕਾਰ। ਇਸ ਕਰਕੇ ਸਾਰੇ ਵਰਗਾਂ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ। ਦੇਖੋ, ਪਹਿਲਾਂ ਬਾਹਰਲੀਆਂ ਕੰਟਰੀਆਂ ਸੀ, ਉੱਥੇ ਵੀ EVM ਦਾ ਪ੍ਰਯੋਗ ਹੁੰਦਾ ਸੀ। ਉਦੋਂ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਸਾਰੇ ਦੇਸ਼ਾਂ ਦੇ ਵਿੱਚ EVM ban ਕਰਤੀ। ਫਿਰ ਭਾਰਤ ਦੇ ਵਿੱਚ ਹੀ EVM ਕਿਉਂ? ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ EVM ਬੰਦ ਕਰਕੇ ਬੈਲਟ ਤੇ ਹੀ ਜਿਹੜੀ ਚੋਣ ਹੋਣੀ ਚਾਹੀਦੀ ਤਾਂ ਕਿ ਸਹੀ ਸਰਕਾਰ ਚੁਣੀ ਜਾ ਸਕੇ।
ਕਿਹੜੀ ਕਿਹੜੀ ਪਾਰਟੀ ਇਨਵੋਲਵ ਹੈ ਵਿੱਚ?
ਦੇਖੋ, ਇਸ ਟਾਈਮ ਤਾਂ ਜਿਹੜੇ ਹੈਗੇ ਨੇ ਬਾਵਨ ਮੇਸ਼ਰਾਮ ਜੀ ਨੇ, ਮਹਿਮੂਦ ਪ੍ਰਾਚਾ ਸਾਹਿਬ ਨੇ, ਡਾਕਟਰ ਰੀਤੂ ਜੀ ਨੇ, ਦੀਪਕ ਫੌਜੀ ਸਾਹਿਬ ਨੇ ਤੇ ਮਨੋਜ ਦੂਹਨ ਜੀ ਨੇ ਤੇ ਹੋਰ ਵੀ ਬਹੁਤ ਸਾਰੀਆਂ। ਦੇਖੋ, ਅਸੀਂ ਸਾਰਿਆਂ ਨੂੰ ਕਹਿੰਦੇ ਆ, ਇਹ ਇਕੱਲਾ ਸਾਡਾ ਮੁੱਦਾ ਨਹੀਂ। ਅਸੀਂ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ, ਅਸੀਂ ਕੋਈ ਇਲੈਕਸ਼ਨ ਲੜਨੀ। ਅਸੀਂ ਤਾਂ ਦੇਖੋ, ਜਦੋਂ ਵੀ ਕੋਈ ਜ਼ੁਲਮ ਹੁੰਦਾ, ਜਿਹੜੀ ਖਾਲਸਾ ਫੌਜ ਆ ਉਹ ਉੱਥੇ ਡਟ ਜਾਇਆ ਕਰਦੀ। ਅੱਜ ਭਾਰਤ ਦੇ ਲੋਕਾਂ ਉੱਤੇ ਜ਼ੁਲਮ ਹੋ ਰਿਹਾ, ਇਹ ਇੱਕ ਜ਼ੁਲਮ ਹੀ ਆ ਨਾ ਕਿ EVM ਦਾ ਬਟਨ ਦਬੋ, ਇੱਕ ਪਾਰਟੀ ਨੂੰ ਵੋਟ ਜਾਵੇ, ਇਹ ਜ਼ੁਲਮ ਆ। ਜਿੱਥੇ ਜ਼ੁਲਮ ਹੋਵੇ ਉੱਥੇ ਅਸੀਂ ਖੜ ਜਾਂਦੇ ਆ, ਅਸੀਂ ਧੱਕਾ ਨਹੀਂ ਸਹਿਣ ਕਰ ਸਕਦੇ। ਇਹ ਜ਼ੁਲਮ ਨੂੰ ਰੋਕਣ ਵਾਸਤੇ ਹੁਣ ਅਸੀਂ ਜਿਹੜਾ ਇੱਕ ਵੱਡਾ ਮੋਰਚਾ ਲਾਉਣ ਦਿੱਲੀ ਜਾ ਰਹੇ ਹਾਂ ਤੇ ਉਹ ਸਾਰੀਆਂ ਜਿੰਨੀਆਂ ਪਾਰਟੀਆਂ ਨੇ, ਕੋਈ ਵੀ ਆ ਰਾਜਨੀਤਿਕ, ਅਸੀਂ ਕਿਸੇ ਪਾਰਟੀ ਦੇ ਨਹੀਂ ਹੈਗੇ, ਇੱਕ ਪਾਰਟੀ ਦੇ ਨਹੀਂ, ਅਸੀਂ ਸਾਰਿਆਂ ਦਾ, ਅਸੀਂ ਭਾਰਤ ਦੇ ਲੋਕਾਂ ਦੇ ਆ, ਅਸੀਂ ਪੰਥ ਦੇ ਆ, ਅਸੀਂ ਹੱਕ ਸੱਚ ਦੀ ਗੱਲ ਕਰੀਏ।
ਅਗਵਾਈ ਕੌਣ ਕਰੇਗਾ ਬਾਬਾ ਜੀ ਇਸ
ਬਾਵਨ ਮੇਸ਼ਰਾਮ ਜੀ, ਪ੍ਰਾਚਾ ਸਾਹਿਬ, ਡਾਕਟਰ ਰੀਤੂ ਜੀ, ਦੀਪਕ ਸਾਹਿਬ ਕਰ ਰਹੇ ਨੇ ਅਗਵਾਈ, ਇਹ ਸਾਰੇ ਕਰਨਗੇ ਅਗਵਾਈ।
ਕਦੋਂ ਸ਼ੁਰੂ ਹੋਏਗਾ? ਸ਼ੁਰੂ ਕਦੋਂ ਹੋਏਗਾ ਜੀ ਮੋਰਚਾ?
ਇਹ ਇਕੱਤੀ ਤਰੀਕ ਤੋਂ ਲੱਗਣ ਜਾ ਰਿਹਾ ਤੇ ਇਹਨਾਂ ਦਾ ਜਿਹੜਾ ਪ੍ਰੋਟੈਸਟ ਉਹ ਪੰਜ ਤਰੀਕ ਤੋਂ। ਬਾਕੀ ਡਾਕਟਰ ਰੀਤੂ ਜੀ ਗੱਲ ਕਰਨਗੇ, ਦੱਸਣਗੇ।
ਇਹ ਪਹਿਲੀ ਵਾਰ ਵੇਖਿਆ ਜੀ ਅਕਾਲ ਤਖਤ ਸਾਹਿਬ ਤੇ EVM ਦੇ ਖਿਲਾਫ ਜਿਹੜੀ ਆ ਆਵਾਜ਼ ਸ਼ੁਰੂ ਕਰਨ ਵਾਸਤੇ ਇਕੱਠੇ ਹੋ ਰਹੇ ਨੇ, ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ ਜੀ।
ਦੇਖੋ, ਸਾਡਾ ਤਾਂ ਜਿਹੜਾ ਅਰਦਾਸ ਆ ਉਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਹੀ ਅਸੀਂ ਜੋ ਵੀ ਕੰਮ ਸ਼ੁਰੂ ਕਰਨਾ, ਮੋਰਚਾ ਲਾਉਣਾ, ਸਾਡਾ ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆ, ਸਾਡਾ ਤਾਂ ਇਹੀ ਇਸ਼ਟ ਆ, ਇਹੀ ਸਾਡਾ ਜਿਹੜਾ ਹੈਗਾ ਪਹਿਲ ਆ ਕਿ ਅਕਾਲ ਤਖਤ ਸਾਹਿਬ ਤੇ ਉੱਤੇ ਜਦੋਂ ਵੀ ਕੋਈ ਮੋਰਚਾ ਲਾਇਆ ਜਾਂਦਾ, ਉਹ ਅਕਾਲ ਤਖਤ ਸਾਹਿਬ ਤੇ ਹੀ ਸਿੱਖ ਜਿਹੜੇ ਅਰਦਾਸ ਕਰਦੇ ਨੇ। ਅਸੀਂ ਪੰਥਕ ਹੋਣ ਦੇ ਨਾਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਆਇਆ ਕਿ ਸਫਲਤਾ ਬਖਸ਼ਿਓ। ਇਹਦੇ ਵਿੱਚ ਸਾਡਾ ਨਹੀਂ ਇਕੱਲਿਆਂ ਦਾ, ਇਹਦੇ ਵਿੱਚ ਪੂਰੇ ਭਾਰਤ ਦੇ ਲੋਕਾਂ ਦਾ ਭਲਾ ਹੋਣ ਜਾ ਰਿਹਾ, ਉਹ ਹੋਊਗਾ ਜੇ EVM ਹਟਦੀ ਆ ਤਾਂ। ਇਹ ਅਸੀਂ ਹੱਕ ਸੱਚ ਦਾ ਕਰ ਰਹੇ ਹਾਂ।
ਕਈ ਲੋਕ ਕਈ ਲੋਕ ਤੇ EVM ਨੂੰ ਤੇ ਭਾਰਤ ਸਰਕਾਰ ਨੂੰ ਨਹੀਂ ਮੰਨਦੇ, ਉਹ ਤੇ ਕਹਿੰਦੇ ਸਾਨੂੰ ਵੱਖਰਾ ਖਾਲਿਸਤਾਨ ਚਾਹੀਦਾ ਹੈ। ਕਿਸ ਤਰ੍ਹਾਂ ਵੇਖਦੇ ਹੋ ਜੇ ਇਸ ਤਰ੍ਹਾਂ ਦਾ?
ਦੇਖੋ, ਜਿਹੜੀ ਖਾਲਿਸਤਾਨ ਦੀ ਮੰਗ ਆ, ਦੇਖੋ ਇਸ ਇਸ ਟਾਈਮ ਸਾਡੇ ਉਹ ਚੱਲ ਰਹੇ ਨੇ, ਉਹ ਅਸੀਂ ਲੜਾਈ ਛੱਡਣੀ ਨਹੀਂ ਹੈਗੀ।
ਜੀ
ਖਾਲਸਾ ਰਾਜ ਦੀ ਲੜਾਈ, ਬੰਦੀ ਸਿੰਘਾਂ ਦੀ ਲੜਾਈ, ਪਾਣੀਆਂ ਦੀ ਲੜਾਈ, ਕਿਸਾਨੀ ਦੇ ਮੁੱਦਿਆਂ ਉੱਤੇ ਜਿਹੜੀ ਲੜਾਈ ਚੱਲਦੀ ਹੈ ਐਮਐਸਪੀ ਦੀ, ਉਹ ਲੜਾਈਆਂ ਜਾਰੀ ਰਹਿਣਗੀਆਂ।
ਪਰ ਇਸ ਟਾਈਮ ਜਿਹੜਾ ਮੁੱਦਾ ਉਹ ਇਲੈਕਸ਼ਨ ਨੂੰ ਲੈ ਕੇ EVM ਦਾ, ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪਊਗਾ। ਉਹ ਵੀ ਲੜਾਈਆਂ ਚੱਲਦੀਆਂ ਰਹਿਣਗੀਆਂ, ਉਹ ਆਪਦੀ ਜਗ੍ਹਾ ਤੇ ਨੇ। ਇਹ ਜਿਹੜਾ ਹੈਗਾ ਅਸ ਅਸਲ ਜਿਹੜੀ ਲੜਾਈ ਆ EVM ਦੀ ਆ। EVM ਹੀ ਸਾਰੀ ਜਿਹੜੀ ਮੁਸ਼ਕਲਾਂ ਦਾ ਜਿਹੜੀ ਜੜ੍ਹ ਆ।
Subscribe to One India channel and never miss an update.